ਦੋਸਤੋ, ਅਕਸਰ ਹੀ ਸੁਣਦੇ ਆ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਮੈਂ ਕਹਿੰਦਾ ਜੇ ਸ਼ੌਂਕ ਚੰਗਾ ਹੋਵੇ ਤਾਂ ਉਹਦਾ ਮੁੱਲ ਪੈ ਜਾਂਦਾ ਹੈ। ਇੱਕ ਦਾਅਵਾ ਕਰਦੇ ਆ ਕਿ ਪੂਰੇ ਭਾਰਤ ਦੇ ਵਿੱਚ ਜੇ ਐਵੇਂ ਦਾ ਰੇਟ ਸਾਫ਼ ਬੁਲਟ ਤੁਹਾਨੂੰ ਮਿਲਦਾ ਤਾਂ ਗਰੰਟੀ ਕਰ ਸਕਦੇ ਆ।
ਵੀਡੀਓ 'ਚ ਮੇਰੇ ਬ੍ਰਦਰ ਨੇ ਕਿਹਾ ਸੀ ਨਾ, ਰੱਬ ਨੇ ਚਾਹਿਆ ਤਾਂ ਹਾਰਲੇ ਵੀ ਲੈ ਲਾਂਗੇ, ਪਰਮਾਤਮਾ ਨੇ ਦਵਾਤਾ, ਬਸ ਲੈ ਲਿਆ ਜੀ।
ਹੂੰ ਹਾਂ ਹਾਂ
ਪਹਿਲੀ ਕਿੱਕ ਸਟਾਰਟ ਹੈ ਜੀ, ਕੋਈ ਵੀ ਮੋਟਰਸਾਈਕਲ ਲਾ ਲਓ, ਇੱਕ ਦੀ ਆਵਾਜ਼ ਚੈੱਕ ਕਰਾ ਦਿੰਦੇ ਤੁਹਾਨੂੰ।
ਅੱਛਾ।
ਇਹ 20 ਮਾਡਲ ਹੈ, ਇਹ 13 ਮਾਡਲ ਹੈ, ਇਹ 19 ਮਾਡਲ ਹੈ ਜੀ, ਇਹ 22 ਹੈ, ਇਹ ਵੀ 22 ਹੈ।
ਹੂੰ
ਤੇ ਬਾਕੀ ਨਾ ਹੀ ਸਾਡੇ ਤੋਂ ਲੁੱਚਪਣਾ ਹੁੰਦਾ ਜੀ, ਸਿੱਧੇ ਸਾਦੇ ਜਿਹੇ ਜ਼ਿਮੀਂਦਾਰ ਬੰਦੇ ਆ ਜੀ। ਅਸੀਂ ਵੀ ਪਹਿਲਾਂ ਬੁਲਟ ਰੱਖੇ ਹੈ ਜੀ ਘਰੇ, ਮੈਂ ਆਪ 18 ਮਾਡਲ ਰੱਖਿਆ ਸੀਗਾ ਜੀ। ਬਾਅਦ 'ਚ ਸ਼ੌਂਕ ਵੱਧਦਾ ਗਿਆ, ਪਰਮਾਤਮਾ ਦੀ ਮਿਹਰ ਹੀ ਕੰਮ ਵਧਾ ਲਿਆ।
ਅੱਧਾ ਰੱਖ ਲਿਆ ਵੈਸੇ ਪੁੱਠੇ ਗੇਅਰਾਂ ਵਾਲਾ ਅਸੀਂ ਕਰਦੇ ਨਹੀਂ, ਜਦੋਂ ਇਹ ਨਿਕਲਿਆ ਕੋਈ ਆ ਜੇ ਜੀ, ਜ਼ਿਆਦਾ ਆਪਾਂ ਨੂੰ ਪੁੱਠੇ ਗੇਅਰਾਂ ਵਾਲੇ ਵੀਰ ਫੋਨ ਨਾ ਲਾਉਣ ਜੀ, ਇੱਕ ਲੋਨ ਵਾਲੇ ਨਾ ਲਾਉਣ ਜੀ, ਲੋਨ ਨਹੀਂ ਆਪਾਂ ਕਰਦੇ।
ਹੂੰ ਅੱਛਾ, ਲੋਨ।
ਇਹਦਾ ਸ਼ੌਂਕ ਹੁੰਦਾ ਮੈਂ ਅਗਲੇ ਸਾਲ ਬੁਲਟ ਲਊਂਗਾ, ਮੈਂ ਆਹ ਦਿਨ ਲਊਂਗਾ, ਉਹ ਚੀਜ਼ ਹੀ ਮਾੜੀ ਵਗ ਜੂਗੀ ਜਦੋਂ ਬੰਦੇ ਦਾ ਮਨ ਬਹੁਤ ਦੁਖਦਾ। ਮਹਿੰਗੀ ਦੇ ਦਿਆਂਗੇ 5-4 ਹਜ਼ਾਰ, ਪਰ ਕਮੀ ਕੱਢ ਕੇ ਦੇਵਾਂਗੇ ਜਿਹੜੀ ਚੀਜ਼ ਹੋਊਗੀ।
ਇਸ ਵੀਡੀਓ ਨੂੰ ਪਹਿਲਾਂ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਈਆਂ ਦਾ ਜਨੂਨ, ਬਾਈਆਂ ਦੀ ਗੱਲ ਜਿਹੜੀ ਆ ਉਹ ਸਿੱਧੀ ਸਾਵੀਂ ਆ ਕਿ ਨਾ ਤਾਂ ਅਸੀਂ ਹੇਰ-ਫੇਰ ਕਰੀਏ ਤੇ ਨਾ ਕਿਸੇ ਨੂੰ ਕਰਨ ਦਈਏ। ਜੇਕਰ ਤੁਸੀਂ ਬੁਲਟ ਦੇ ਸ਼ੌਕੀਨ ਹੋ ਤਾਂ ਇੱਥੇ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰਿਓ। ਮੈਨੂੰ ਨਹੀਂ ਲੱਗਦਾ ਤੁਸੀਂ ਵਿਜ਼ਿਟ ਕਰਨ ਤੋਂ ਬਾਅਦ ਇੱਥੇ ਕੋਈ ਆ ਬੁਲਟ ਜਿਹੜਾ ਉਹ ਛੱਡ ਕੇ ਜਾਓਗੇ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਆ ਮਾਨਸਾ ਜ਼ਿਲ੍ਹੇ ਦੇ ਸ਼ਹਿਰ ਸਰਦੂਲਗੜ੍ਹ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਲੈ ਕੇ ਆਏ ਆ ਕਬੀਰਾ ਬੁਲਟ ਹੱਬ ਤੇ। ਇੱਕ ਦਾਅਵਾ ਕਰਦੇ ਆ ਕਿ ਪੂਰੇ ਭਾਰਤ ਦੇ ਵਿੱਚ ਜੇ ਇਹਨਾਂ ਜਿੰਨਾ ਰੇਟ ਤੇ ਇਹਨਾਂ ਵਰਗਾ ਸਾਫ਼ ਬੁਲਟ ਤੁਹਾਨੂੰ ਮਿਲਦਾ ਤਾਂ ਗਰੰਟੀ ਕਰ ਸਕਦੇ ਆ, ਕਿਉਂਕਿ ਹਰ ਇੱਕ ਬੁਲਟ ਤੁਹਾਨੂੰ ਬਿਲਕੁਲ ਸਹੀ ਕੀਮਤ ਤੇ ਤੇ ਬਿਲਕੁਲ ਸਹੀ ਇਨਫੋਰਮੇਸ਼ਨ ਤੇ ਮਿਲੂਗਾ। ਦੋਸਤੋ, ਅਕਸਰ ਹੀ ਸੁਣਦੇ ਆ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਮੈਂ ਕਹਿੰਦਾ ਜੇ ਸ਼ੌਂਕ ਚੰਗਾ ਹੋਵੇ ਤਾਂ ਉਹਦਾ ਮੁੱਲ ਪੈ ਜਾਂਦਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਵਧੀਆ ਜੀ।
ਬਾਈ ਗਗਨ, ਪਹਿਲਾਂ ਨਾਲੋਂ ਕੰਮ ਪਹਿਲਾਂ ਦੱਸੋ ਵੀ ਕਿਵੇਂ ਆ ਹੁਣ?
ਆਪਣਾ ਜੀ ਕੰਮ ਪਹਿਲਾਂ ਘਰੇ ਸੀਗਾ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਕੰਮ ਚੱਲਿਆ ਵੀ ਆਪਣੇ ਕੋਲੇ ਰੋਕਣ ਨੂੰ ਜਗ੍ਹਾ ਘੱਟ ਗਈ ਸੀਗੀ, ਤਾਂ ਕਰਕੇ ਆਪਾਂ ਸ਼ੋਰੂਮ ਇੱਥੇ ਲੈ ਕੇ ਆਏ ਹਾਂ ਜੀ।
ਹੂੰ ਬਿਲਕੁਲ ਬਾਈ, ਹੁਣ ਪਹਿਲਾਂ ਆਪਾਂ ਬੁਲਟ ਦੀ ਗੱਲ ਕਰਾਂਗੇ, ਸਟੈਂਡਰਡ ਆ, ਕਲਾਸਿਕ ਆ। ਪਹਿਲਾਂ ਤਾਂ ਉਹ ਜਿਹੜਾ ਹਾਰਲੇ ਆ, ਹਾਰਲੇ ਤੁਸੀਂ ਚਲਾਉਣ ਵਾਸਤੇ ਲਿਆਂਦਾ, ਵੇਚਣ ਵਾਸਤੇ?
ਵੈਸੇ ਕੰਮ ਨਹੀਂ ਕਰਦੇ ਜੀ ਆਪਾਂ ਹਾਰਲੇ ਦਾ, ਓਨਲੀ ਬੁਲਟਾਂ ਦਾ ਕਰਦੇ ਹਾਂ।
ਹੂੰ
ਇਹ ਤਾਂ ਚਲਾਉਣ ਵਾਸਤੇ ਲਿਆਂਦਾ, ਚਲਾ ਲਿਆ, ਸ਼ੌਂਕ ਪੂਰਾ ਕਰ ਲਿਆ, ਵੇਚਦੇ ਹਾਂ।
ਹੂੰ
ਜਿਵੇਂ ਪਿਛਲੀ ਵੀਡੀਓ 'ਚ ਮੇਰੇ ਬ੍ਰਦਰ ਨੇ ਕਿਹਾ ਸੀ ਨਾ, ਰੱਬ ਨੇ ਚਾਹਿਆ ਤਾਂ ਹਾਰਲੇ ਵੀ ਲੈ ਲਾਂਗੇ, ਪਰਮਾਤਮਾ ਨੇ ਦਵਾਤਾ, ਬਸ ਲੈ ਲਿਆ ਜੀ।
ਹੂੰ ਹਾਂ ਹਾਂ, ਉਹ ਬਹੁਤ ਬਹੁਤ ਵਧੀਆ ਬਾਈ।
ਹਾਂਜੀ,
ਸਭ ਤੋਂ ਪਹਿਲਾਂ ਆਪਾਂ ਇੱਥੋਂ ਸਟਾਰਟ ਕਰੀਏ ਬਾਈ, ਇਹ ਕਿਹੜਾ ਮਾਡਲ ਆ?
ਇਹ 20 ਤੇ 21 ਮਾਡਲ ਹੈ ਜੀ ਦੋਨੇ।
ਅੱਛਾ, ਕਲਾਸਿਕ ਦੇ ਵਿੱਚ ਇੱਕ ਬਿਨਾਂ ਕਾਰਬੋਰੇਟਰ ਵਾਲੇ ਆ ਨਾ ਇਹ?
ਹਾਂਜੀ ਹਾਂਜੀ, ਕਲਾਸਿਕ ਨਹੀਂ ਕਾ, ਇਹ ਬਿਨਾਂ ਕਾਰਬੋਰੇਟਰ ਵਾਲੇ ਜੀ।
ਅੱਛਾ ਬਾਈ, ਇਹਦੀ ਜੇ ਗੱਲ ਕਰੀਏ, ਇਹ ਕਿੰਨਾ ਚੱਲਿਆ ਤੇ ਇਹਦੀ ਕੰਡੀਸ਼ਨ ਇਸ ਟਾਈਮ ਕੀ ਆ ਤੇ ਕਿੰਨੇ ਪੈਸਿਆਂ ਦਾ ਬਾਈ?
ਓਨਰ ਫਸਟ ਹੈ ਜੀ ਦੋਨੇ।
ਹੂੰ
ਬਸ ਇਹ ਚੱਲੇ, ਉਹ 33 ਚੱਲਿਆ, ਇਹ 24 ਚੱਲਿਆ ਜੀ। ਤੇ ਰੇਟ ਇਹਨਾਂ ਦੇ ਦੇਖੋ ਜੀ, ਸਾਡੇ ਫਿਕਸ ਰੇਟ ਰਹਿਣਗੇ, ਬਾਹਲਾ ਕੰਪਰੋਮਾਈਜ਼ ਨਾ ਕਰਿਓ ਜੀ।
ਹੂੰ ਹੂੰ
140 140 40 ਦੇ ਦੋਨਾਂ ਹੀ ਦੇ ਦਿਆਂਗੇ ਅਸੀਂ।
ਹੂੰ ਬਿਲਕੁਲ। ਇੱਕ ਉਹ ਵਾਈਟ ਕਲਰ ਵੀ ਆ ਹਨਾ ਬਾਈ?
ਹਾਂਜੀ, ਵਾਈਟ ਕਲਰ ਹੈ। ਇਹ ਮੋਟਰਸਾਈਕਲ ਜੀ ਆਪਾਂ 1,20,000 ਰੁਪਏ ਦਾ ਦੇ ਦਿਆਂਗੇ ਜੀ। ਫਸਟ ਓਨਰ, 18 ਮਾਡਲ ਹੈ ਜੀ ਇਹ।
ਚੱਲਿਆ ਕਿੰਨਾ ਕਿ ਬਾਈ?
ਚੱਲਿਆ ਇਹ 26,000 ਹੈ ਜੀ।
26,000 ਸਿਰਫ।
ਹਾਂਜੀ,
ਅਕਸਰ ਹੀ ਵੇਖਦੇ ਆ ਜਿਹੜੀਆਂ ਨਾ ਰੀਲਾਂ ਵੀਡੀਓ ਬਹੁਤ ਵਾਇਰਲ ਹੁੰਦੀਆਂ ਵੀ ਸਾਡੇ ਕੋਲ ਬੜਾ ਵਧੀਆ ਸਟਾਕ ਹੈ, ਬਹੁਤ ਵਧੀਆ ਬੁਲਟ ਆ। ਬਾਅਦ ਦੇ ਵਿੱਚ ਕੀ ਹੁੰਦਾ ਕਿ ਜਦੋਂ ਘਰ ਲੈ ਕੇ ਜਾਂਦਾ ਬੰਦਾ, ਉਦੋਂ ਕੁਛ ਨਾ ਕੁਛ ਹੋਰ ਹੀ ਨਿਕਲ ਆਉਂਦਾ। ਬਾਈ ਆਪਣੀ ਕੀ ਗਾਰੰਟੀ ਹੈ?
ਗਰੰਟੀ ਆਪਣੀ ਫੁੱਲ ਹੈ ਜੀ। ਅਸੀਂ ਦੇਖੋ ਮਿਸਤਰੀ ਨੂੰ ਨਾਲ ਲਿਜਾ ਕੇ ਚੈੱਕ ਕਰਕੇ ਚੀਜ਼ ਲੈ ਕੇ ਆਉਣੇ ਆਗੇ। ਸਾਡੀ ਲਿਜਾਣ ਤੋਂ ਬਾਅਦ ਵੀ 5-7 ਦਿਨਾਂ ਦੀ ਗਰੰਟੀ ਦੇ ਦਿਆਂਗੇ। ਕੋਈ ਮਰਜ਼ੀ ਮਿਸਤਰੀ ਲਿਆਓ ਨਾਲ, ਕੋਈ ਆਪਦਾ ਜਾ ਕੇ ਵੀ ਚੈੱਕ ਕਰਾਓ, ਆਪਣੀ ਫੁੱਲ ਗਰੰਟੀ। ਦੇਖੋ ਜੀ, ਕਸਟਮਰ ਨੇ ਤਾਂ ਬਾਅਦ 'ਚ ਪੈਸੇ ਲਾਉਣੇ ਆ, ਅਸੀਂ ਤਾਂ ਉਦੋਂ ਪਹਿਲਾਂ ਲਾਈ ਬੈਠੇ ਨੇ ਇਸ 'ਤੇ।
ਹੂੰ
ਅਸੀਂ ਆਪਦੀ ਮਾਰਕੀਟ ਕਿਉਂ ਖਰਾਬ ਕਰਾਂਗੇ?
ਹੂੰ ਬਿਲਕੁਲ ਬਾਈ।
ਸਹੀ ਹੈ ਨਾ ਜੀ? ਅਸੀਂ ਹਾਂ
ਇਹ ਜਿਹੜਾ ਸਟੈਂਡਰਡ ਆ, ਸਟੈਂਡਰਡ ਇੱਕ ਵਾਰੀ ਸਟਾਰਟ ਕਰਕੇ ਵਿਖਾਈਏ ਬਾਈ ਹੁਣਾਂ ਨੂੰ। ਬਾਈ ਕਰਿਓ।
ਇੱਕ ਆਹ ਕਰ ਦਿੰਦੇ ਹਾਂ ਜੀ, ਸਾਈਡ 'ਤੇ ਖੜਾ।
ਕਿਉਂਕਿ ਅਕਸਰ ਹੀ ਆਪਾਂ ਵੇਖਦੇ ਆ ਹਨਾ।
ਪਹਿਲੀ ਕਿੱਕ ਸਟਾਰਟ ਹੈ ਜੀ। ਕੋਈ ਵੀ ਮੋਟਰਸਾਈਕਲ ਲਾ ਲਓ, ਇੱਕ ਦੀ ਆਵਾਜ਼ ਚੈੱਕ ਕਰਾ ਦਿੰਦੇ ਤੁਹਾਨੂੰ।
ਅੱਛਾ ਬਾਈ, ਸਾਊਂਡ ਬਹੁਤ ਪਿਆਰੀ ਹੈ ਯਾਰ ਹਨਾ,
ਹਾਂਜੀ, ਸਾਰਿਆਂ ਦੀ ਐਵੇਂ ਹੀ ਹੈ ਜੀ। ਦੇਖੋ ਜ਼ਿਆਦਾਤਰ ਜਿਹੜੇ
ਕਿਉਂਕਿ ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ, ਅਕਸਰ ਹੀ ਆਪਾਂ ਦੇਖਦੇ ਆਂ ਵੀ ਜਿਹੜਾ ਪੁੱਠੇ ਗੇਅਰਾਂ ਵਾਲਾ ਉਹਦੀ ਸਾਊਂਡ, ਪਰ ਆ ਮੈਨੂੰ ਲੱਗਦਾ ਵੀ ਉਹਦੇ ਨਾਲੋਂ ਵੀ ਚੰਗੀ ਸਾਊਂਡ ਆ।
ਨਹੀਂ ਵਧੀਆ ਜੀ ਸਾਊਂਡ ਤਾਂ ਦੇਖੋ ਜੀ, ਕਿਵੇਂ ਮਰਜ਼ੀ ਬਣਾ ਲਓ ਜੀ ਸਾਊਂਡ ਦਾ।
ਹਾਂ, ਇਹ ਮਾਡਲ ਕਿੰਨਾ ਦੱਸਿਆ ਬਾਈ?
ਇਹ 2018 ਜੀ।
18 ਮਾਡਲ।
ਹਾਂਜੀ,
ਤੇ ਬਾਈ ਇਹ ਕਿੰਨਵੇਂ ਓਨਰ ਹੈ ਜੀ?
ਇਹ ਪਹਿਲੇ ਨਾਮ ਹੈ ਜੀ।
ਪਹਿਲੇ ਨਾਮ ਹੈ। ਇਹ ਦੇਵਾਂਗੇ ਆਪਾਂ ਕਿੰਨੇ ਦਾ ਬਾਈ?
ਹਾਂ ਹਾਂ, ਇਹ ਮੋਟਰਸਾਈਕਲ ਦੇਖੋ ਜੀ, 18 ਮਾਡਲ ਹੈ, ਅਸੀਂ 1,65,000 ਰੁਪਏ ਦਾ ਮੋਟਰਸਾਈਕਲ ਦੇ ਦਾਂਗੇ ਫਿਕਸ ਰੇਟ 'ਚ।
ਫਿਕਸ। ਬਾਈ ਕੋਈ ਆਫਰ ਵੀ ਦਿੰਦੇ ਹੋ ਤੁਸੀਂ?
ਹਾਂਜੀ ਹਾਂ, ਕਿ ਨਾ ਨਾ ਜੀ, ਆਪਾਂ ਆਫਰ ਉਫਰ ਕੋਈ ਨਹੀਂ ਦਿੰਦੇ ਜੀ। ਦੇਖੋ ਕੋਈ 1000 2000 ਦੇ ਪਿੱਛੇ, ਲਾਲਚ ਪਿੱਛੇ ਆਪਾਂ ਚੀਜ਼ ਨਹੀਂ ਉਹ ਕਰਦੇ। ਜਿਹੜਾ ਬੰਦਾ 1.5 ਲੱਖ ਲੱਖ ਦਾ ਬੁਲਟ ਲੈਣ ਆ ਗਿਆ ਜੀ, ਉਹ 1000 2000 ਦੀ ਚੀਜ਼ ਪਿੱਛੇ ਨਹੀਂ ਡੁੱਲੂਗਾ।
ਹੂੰ
ਨਾ ਹੀ ਆਪਾਂ ਇਹ ਕਹਿ ਦਈਏ ਵੀ ਆਪਾਂ ਸਸਤਾ, ਜਿਹਨੇ ਲੈਣਾ ਜੀ ਵਧੀਆ ਲੈਣਾ ਆ ਜਾਓ, ਜਿਹਨੇ ਸਸਤਾ ਲੈਣਾ ਉਹ ਚਾਹੇ ਨਾ ਆਓ ਜੀ।
ਹੂੰ
ਸਸਤੀ ਚੀਜ਼ ਨਹੀਂ ਹੈਗੀ ਜੀ ਉਸ ਹਿਸਾਬ ਨਾਲ ਦੇਖੀਏ ਤਾਂ।
ਬਿਲਕੁਲ। ਤੇ ਬਾਈ ਉਸ ਤੋਂ ਬਾਅਦ ਇਹ ਜਿਹੜੇ ਸਟੈਂਡਰਡ ਆ ਗਏ ਹਨਾ, ਆਹ ਕਿੰਨਾ ਮਾਡਲ ਆਪਾਂ ਵਿਖਾ ਦਈਏ ਸਾਰੇ ਆਪਾਂ
ਹਾਂ, ਇਹ ਹੈਗਾ ਜੀ 13 ਮਾਡਲ ਹੈ ਜੀ।
ਇਹ ਬਾਈ?
ਇਹ 14 ਮਾਡਲ ਹੈ ਵੀਰੇ।
ਹੂੰ
ਇਹ ਵੀ ਇਹ 12 ਮਾਡਲ ਹੈ ਜੀ, ਇਹ 20 ਮਾਡਲ ਹੈ, ਇਹ 13 ਮਾਡਲ ਹੈ, ਇਹ 19 ਮਾਡਲ ਹੈ ਜੀ, ਇਹ 22 ਹੈ, ਇਹ ਵੀ 22 ਹੈ। ਇਹ ਪੁੱਠੇ ਗੇਅਰਾਂ ਵਾਲਾ ਇੱਕ ਜੀ, ਅਸੀਂ ਪੁੱਠੇ ਗੇਅਰਾਂ ਵਾਲੇ ਦਾ ਕੰਮ ਨਹੀਂ ਕਰਦੇ ਜੀ।
ਪਰ ਫਿਰ ਵੀ ਵੈਰਾਈਟੀ ਰੱਖਣੀ ਪੈਂਦੀ ਆ।
ਹਾਂ, ਵੈਸੇ ਇੱਕ ਅੱਧਾ ਰੱਖ ਲਿਆ, ਵੈਸੇ ਪੁੱਠੇ ਗੇਅਰਾਂ ਵਾਲਾ ਅਸੀਂ ਕਰਦੇ ਨਹੀਂ। ਜਦੋਂ ਇਹ ਨਿਕਲਿਆ ਕੋਈ ਆ ਜਾਏ ਜੀ, ਜ਼ਿਆਦਾ ਆਪਾਂ ਨੂੰ ਪੁੱਠੇ ਗੇਅਰਾਂ ਵਾਲੇ ਵੀਰ ਫੋਨ ਨਾ ਲਾਉਣ ਜੀ, ਇੱਕ ਲੋਨ ਵਾਲੇ ਨਾ ਲਾਉਣ ਜੀ, ਲੋਨ ਨਹੀਂ ਆਪਾਂ ਕਰਦੇ ਜੀ, ਲੋਨ ਨਹੀਂ ਕਰਦੇ ਜੀ।
ਅੱਛਾ, ਲੋਨ ਵੀ ਨਹੀਂ ਕਰਾਉਂਦੇ ਕਾਰਨ। ਅੱਛਾ, ਜਿਹੜੇ ਕਾਗਜ਼ ਪੱਤਰ ਆ ਬਾਈ, ਕਾਗਜ਼ ਪੱਤਰ ਬਿਲਕੁਲ ਪੂਰੇ ਮਿਲਣਗੇ?
ਕਾਗਜ਼ ਪੱਤਰ ਪੂਰੇ ਮਿਲਣਗੇ ਜੀ, ਆਪਣੀ ਦੁਕਾਨਦਾਰੀ ਆ, ਆਪਣੀ ਰਸੀਦ, ਡਿਲੀਵਰੀ ਰਸੀਦ ਵੀ ਰਜਿਸਟਰਡ ਆ ਕੋਰਟ 'ਚ, ਐਵੇਂ ਦੀ ਕੋਈ ਗੱਲ ਨਹੀਂ ਜੀ, ਪੱਕੀ ਚੀਜ਼ ਦੇਵਾਂਗੇ ਅਸੀਂ ਆਪਦੇ ਵੱਲੋਂ ਜੀ।
ਹੂੰ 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 ਤੇ ਬਾਈ ਹੁਣ ਮੰਨ ਕੇ ਚਲੋ ਜੇ ਕੋਈ ਕਿਸੇ ਨੇ
ਹਾਂਜੀ, ਆਲ ਮਾਡਲ ਖੜੇ ਹੈ ਜੀ ਆਪਣੇ ਕੋਲ, ਇੱਕ ਇੱਕ ਦੋ ਦੋ ਪੀਸ, ਪੰਜ ਛੇ ਮੋਟਰਸਾਈਕਲ ਜਿਵੇਂ ਘਰੇ ਤਿਆਰ ਹੋਣ ਵਾਲੇ ਖੜੇ ਆ, ਜਿਹੜੇ ਇੱਥੇ ਤਿਆਰ ਆ ਉਹੀ ਖੜੇ ਆ ਜੀ ਇੱਥੇ।
ਬਾਈ ਕਈ ਵਾਰੀ ਨਾ ਲੋਕ, ਕਈ ਵੀਰ ਕਹਿ ਦਿੰਦੇ, ਕਹਿੰਦੇ ਵੀ ਬਾਈ ਜੇ ਸਾਨੂੰ ਇਹ ਪਸੰਦ ਆ, ਸਾਨੂੰ ਪੂਰੀ ਵੀਡੀਓ ਵਗੈਰਾ ਬਣਾ ਕੇ ਉਹ ਵੀ ਭੇਜ ਦੋਗੇ ਤੁਸੀਂ?
ਐਂ ਕਰੇ ਜੀ, ਜਦੋਂ ਬੰਦਾ ਕਸਟਮਰ ਸਾਨੂੰ ਫੋਨ ਲਾਊਗਾ, ਅਸੀਂ WhatsApp 'ਤੇ ਜਾ ਕੇ ਜਿਹੜੀ ਚੀਜ਼ ਕਹੂਗਾ ਆਪਾਂ ਜ਼ੀਰੋ ਡਿਟੇਲ ਦੇਵਾਂਗੇ, ਚਾਸੀ ਤੋਂ ਲੈ ਕੇ ਟਾਪੇ ਤੋਂ ਟਾਪਾ ਸਾਰੀ ਟੈਂਕੀ ਜੀ, ਹਰ ਚੀਜ਼ ਦੀ ਗਾਰੰਟੀ ਦੇਵਾਂਗੇ।
ਹੂੰ ਹੂੰ ਹੂੰ
ਅਤੇ ਵੀਡੀਓ ਦੇਖ ਕੇ ਦੂਰੋਂ ਆਉਣਾ ਬੰਦੇ ਨੇ, ਵੀਡੀਓ ਭੇਜ ਕੇ, ਫੋਟੋਆਂ ਭੇਜ ਕੇ ਫੇਰ ਆ ਜਾਏ ਜੀ, ਕੋਈ ਗੱਲ ਨਹੀਂ।
ਬਾਈ ਇੱਕ ਵਾਰੀ ਐਡਰੈਸ ਕਨਫਰਮ ਕਰਵਾ ਦਿਓ ਬਈ।
ਐਡਰੈਸ ਆਪਣਾ ਜੀ ਸਰਦੂਲਗੜ੍ਹ, ਇਹਨੂੰ ਚਿਲਿੰਗ ਸੈਂਟਰ ਰੋਡ ਕਹਿੰਦੇ ਆ ਜੀ, ਚਿਲਿੰਗ ਸੈਂਟਰ ਰੋਡ ਨੇੜੇ ਸੰਧੂ ਜਿੰਮ, ਕਬੀਰਾ ਬੁਲਟ ਹੱਬ ਨਾਮ ਹੈ ਜੀ ਆਪਣੀ ਦੁਕਾਨ ਦਾ।
ਬਿਲਕੁਲ ਦੋਸਤੋ, ਇੱਕ ਵਾਰੀ ਅਸੀਂ ਜਿਹੜੇ ਬਾਈ ਹੁਣਾਂ ਦੇ ਨੰਬਰ ਵਗੈਰਾ ਉਹ ਇੱਥੇ ਵੀਡੀਓ ਦੇ ਵਿੱਚ ਸ਼ੇਅਰ ਵੀ ਕਰ ਦਾਂਗੇ, ਤੇ ਜੇਕਰ ਇੱਕ ਵਾਰ ਤੁਸੀਂ ਬੁਲਟ ਦੇ ਸ਼ੌਕੀਨ ਹੋ ਤਾਂ ਇੱਥੇ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰਿਓ। ਮੈਨੂੰ ਨਹੀਂ ਲੱਗਦਾ ਤੁਸੀਂ ਵਿਜ਼ਿਟ ਕਰਨ ਤੋਂ ਬਾਅਦ ਇੱਥੇ ਕੋਈ ਆ ਬੁਲਟ ਜਿਹੜਾ ਉਹ ਛੱਡ ਕੇ ਜਾਓਗੇ। ਆਪਾਂ ਬਾਈ ਦੀਪ ਨਾਲ ਵੀ ਕਰ ਲੈਂਦੇ ਹਾਂ ਗੱਲ। ਬਾਈ ਕਿਵੇਂ ਚੱਲ ਰਿਹਾ ਕੰਮ ਕਰ?
ਬਹੁਤ ਵਧੀਆ ਚੱਲ ਰਿਹਾ ਜੀ, ਵਧੀਆ ਰਿਸਪੌਂਸ ਦੇ ਰਹੇ ਆ ਜੀ। ਪਹਿਲਾਂ ਆਪਾਂ ਘਰੇ ਵੀਡੀਓ ਕਰੀ ਸੀ ਜੀ, ਤੁਹਾਡੇ ਕਰਕੇ ਵੀ ਬਹੁਤ ਵਧੀਆ ਆਪਣਾ ਕੰਮ ਰਿਹਾ ਜੀ। ਬਾਕੀ ਪਰਮਾਤਮਾ ਦੀ ਮਿਹਰ ਹੈ ਜੀ, ਬਹੁਤ ਵਧੀਆ ਕੰਮ ਹੈ।
ਓ thank you ਵੀਰ। ਹੂੰ
ਉੱਥੇ ਘਰੇ ਵੀ ਜਗ੍ਹਾ ਕਮ ਰਹਿ ਗਈ ਸੀਗੀ ਜੀ ਆਪਾਂ ਨੂੰ, ਤੇ ਇੱਥੇ ਵੀ ਸ਼ਾਇਦ ਘੱਟ ਰਹਿ ਰਹੀ ਹੈ ਜੀ ਜਗ੍ਹਾ ਨਾਲ ਵਾਲੀ।
ਹੂੰ ਬਾਈ ਜਿਹੜਾ ਫਿਕਸ ਪ੍ਰਾਈਸ ਲਿਖਿਆ ਆ ਉਹਦੇ ਬਾਰੇ ਸਾਨੂੰ ਇੱਕ ਵਾਰੀ ਡਿਟੇਲ ਚ ਦੱਸੋ।
ਫਿਕਸ ਪ੍ਰਾਈਜ਼ ਆਏ ਹੈ ਜੀ। ਪਹਿਲਾਂ ਤਾਂ ਜੀ ਹੁਣ ਜਿਵੇਂ ਆਪਾਂ ਜ਼ਿਆਦਾ ਰੇਟ ਦੱਸ ਦਈਏ ਜੀ, ਜਿਵੇਂ 1.35 ਦਾ ਬੁਲਟ ਦੇਣਾ ਜੀ ਆਪਾਂ, ਪਹਿਲਾਂ ਹੀ ਉਹਦਾ 50 ਮੰਗ ਲਈਏ ਤੇ ਉਸ ਤੋਂ ਬਾਅਦ ਆਪਾਂ ਮੌਕੇ 'ਤੇ ਘੱਟ ਕਰ ਲਾਂਗੇ, ਕਸਟਮਰ ਦੀ ਤਸੱਲੀ ਹੋ ਜਾਂਦੀ ਵੀ ਰੇਟ ਘੱਟ ਕਰ ਲਿਆ।
ਹੂੰ
ਆਪਣੇ ਤੋਂ ਜੀ ਉਹ ਹੇਰ ਫੇਰ ਵਾਲਾ ਕੰਮ ਹੁੰਦਾ ਨਹੀਂ ਜੀ, ਬਸ ਇੱਕ ਫਿਕਸ ਰੇਟ ਲਾ ਰੱਖਿਆ ਜੀ। ਤੇ ਬਾਕੀ ਨਾ ਹੀ ਸਾਡੇ ਤੋਂ ਲੁੱਚਪਣਾ ਹੁੰਦਾ ਜੀ, ਸਿੱਧੇ ਸਾਦੇ ਜੇ ਜ਼ਿਮੀਂਦਾਰ ਬੰਦੇ ਆ ਜੀ। ਅਸੀਂ ਵੀ ਪਹਿਲਾਂ ਬੁਲਟ ਰੱਖੇ ਹੈ ਜੀ ਘਰੇ, ਮੈਂ ਆਪ 18 ਮਾਡਲ ਰੱਖਿਆ ਸੀਗਾ ਜੀ, ਬਾਅਦ 'ਚ ਸ਼ੌਂਕ ਵੱਧਦਾ ਗਿਆ, ਪਰਮਾਤਮਾ ਦੀ ਮਿਹਰ ਹੀ ਕੰਮ ਵਧਾ ਲਿਆ ਜੀ। ਨਾ ਹੀ ਸਾਡੇ ਤੋਂ ਲੁੱਚਪਣਾ ਹੁੰਦਾ ਤੇ ਨਾ ਹੀ ਕਰਿਆ ਜੀ ਆਪਾਂ ਕੋਈ।
ਕਿਉਂਕਿ ਬੁਲਟ ਬਾਈ ਜੀ ਇੱਕ ਵਾਰੀ ਬੰਦੇ ਨੇ ਲੈਣਾ ਹੁੰਦਾ ਹੈ ਨਾ ਜੀ, ਹੈ ਨਾ।
ਹੂੰ
ਚਲੋ ਉਹਨੇ ਘਰੇ ਲਿਆ, ਕਿੱਦੇ ਦਾ ਸ਼ੌਂਕ ਹੁੰਦਾ ਮੈਂ ਅਗਲੇ ਸਾਲ ਬੁਲਟ ਲਊਂਗਾ, ਮੈਂ ਆਹ ਦਿਨ ਲਊਂਗਾ, ਉਹ ਚੀਜ਼ ਹੀ ਮਾੜੀ ਵਗ ਜੂਗੀ ਜਦੋਂ ਬੰਦੇ ਦਾ ਮਨ ਬਹੁਤ ਦੁਖਦਾ। ਮਹਿੰਗੀ ਦੇ ਦਿਆਂਗੇ 5-4 ਹਜ਼ਾਰ, ਪਰ ਕਮੀ ਕੱਢ ਕੇ ਦੇਵਾਂਗੇ ਜਿਹੜੀ ਚੀਜ਼ ਹੋਊਗੀ ਜੀ। ਆਹ ਹੇਰ ਫੇਰ ਨਹੀਂ ਕਰਦੇ ਜੀ ਅਸੀਂ,
ਬਾਕੀ ਇੰਨਾ ਵੀ ਨਹੀਂ ਫਿਕਸ ਰੇਟ ਜੀ, ਬਾਕੀ ਮੌਕੇ 'ਤੇ ਮਾਣ ਤਾਣ ਕਰਦੇ ਵੀ ਹੈ ਜੀ, ਵੀ ਕਸਟਮਰ ਖੁਸ਼ ਸੰਤੁਸ਼ਟ ਹੋ ਕੇ ਪੂਰਾ ਜਾਵੇ ਜੀ।
ਕਰ ਦਿੰਦੇ ਆ ਜੀ ਕੋਈ। ਹਾਂ, ਜਿਹੜਾ ਦੂਰ ਦਾ ਹੁੰਦਾ ਉਹਨੂੰ ਰੇਟ ਫਿਕਸ ਕਰ ਦਿੰਦੇ ਆ, ਬਾਕੀ ਕੋਈ ਗੱਲ ਨਹੀਂ, ਹੋ ਜਾਂਦਾ ਜੀ ਮੌਕੇ 'ਤੇ, ਉਹ ਕਰ ਲਿਆ ਕਰਾਂਗੇ ਜੀ ਆਪਾਂ।
ਬਿਲਕੁਲ ਦੋਸਤੋ, ਇਸ ਵੀਡੀਓ ਨੂੰ ਪਹਿਲਾਂ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਈਆਂ ਦਾ ਜਨੂਨ, ਬਾਈਆਂ ਦੀ ਗੱਲ ਜਿਹੜੀ ਆ ਉਹ ਸਿੱਧੀ ਸਾਵੀਂ ਆ ਕਿ ਨਾ ਤਾਂ ਅਸੀਂ ਹੇਰ-ਫੇਰ ਕਰੀਏ ਤੇ ਨਾ ਕਿਸੇ ਨੂੰ ਕਰਨ ਦਈਏ। ਤੇ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ, ਤੇ ਇਸ ਕਬੀਰਾ ਬੁਲਟ ਹੱਬ ਤੇ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰਿਓ। ਜੇਕਰ ਮੈਨੂੰ ਇਹ ਲੱਗਦਾ ਕਿ ਜੇਕਰ ਤੁਸੀਂ ਇੱਕ ਵਾਰ ਵਿਜ਼ਿਟ ਕਰੋਗੇ ਤਾਂ ਜੇ ਤੁਸੀਂ ਸ਼ੌਂਕੀ ਹੋ ਬੁਲਟ ਦੇ ਤਾਂ ਇੱਥੋਂ ਬੁਲਟ ਖਰੀਦ ਕੇ ਜ਼ਰੂਰ ਲੈ ਕੇ ਜਾਵਾਂਗੇ। ਤੇ ਨਾਲ ਹੀ ਅਗਲੀ ਕਿਸੇ ਵੀਡੀਓ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ।